ਨੀਰ ਕੋਟ ਬੰਨੇ ਹੈ ਜੀ ਇੱਕ ਤਾਂ ਮੈਂ ਸਾਰਿਆਂ ਨੂੰ ਕਹਿਣਾ ਚਾਹਣਾ ਯਾਰ ਇਹ ਆਪੇ ਸਰਕਾਰ ਆਉਂਦੀ ਨਾ ਆ ਸਾਰਾ ਕੰਕਰੀਟ ਦਾ ਬੰਦ ਬਣਾਵਾਂਗੇ ਸਾਰੇ ਦਰਿਆ ਬੋਲੇ ਸਾਰੇ ਦਰਿਆ ਕੋਲੇ ਅੱਜ ਜਿਹੜਾ ਹੈ ਨਾ ਅੱਜ ਤਰ੍ਹਾਂ ਬਰ ਦੂਜੇ ਸਾਲ ਆ ਕਰਦੇ ਆ ਆ ਫੰਦਾ ਹੀ ਰਹਿੰਦਾ ਹੈ ਜੀ ਅਗਰ ਪੱਕਾ ਹੀ ਕਰਾਂਗੇ ਤਾਂ ਉੱਪਰ ਲਾਜ ਇੱਕ ਕੋਈ ਗੰਦਾ ਪਾਣੀ ਇੱਕ ਗੂੜੀ ਦਰਿਆਵਾਂ ਚ ਨਹੀਂ ਜਾਣਾ ਹਰਾਂ ਜੀ ਇਤੋਂ ਹੀ ਸਾਰੇ ਕਹੀਆਂ ਜੀ ਇਹ ਇਤੋਂ ਹੀ ਪਾਣੀ ਰਹਤਾ ਸੀ ਕਿਹਾ ਕਰੋ ਜੀ ਆਉਣੀ ਹੈ ਜੀ ਸਾਰੇ ਆ ਸਾਰੇ ਹੋਰ ਕਿਸ ਚੀਜ਼ ਦੀ ਲੋੜ ਹੈ ਯਾਰ ਬੇਨਤੀ ਹੋ ਰਿਹਾ ਪ੍ਰਧਾਨ ਸਾਹਿਬ ਅਸੀਂ ਪਹਿਲਾਂ ਇਲਾਕਾ ਨੂੰ ਵਸ਼ਕਲ ਵੀ ਕੀਤੀ ਸੀ ਜੀ ਨਾਲ ਬਿਲਕੁਲ ਜਿੱਥੇ ਆਪਾਂ ਖੜੇ ਆ ਬਿਲਕੁਲ ਸੀਵਰੇਜ ਦਾ ਪਾਣੀ ਜੀ ਲਿਆ ਕੇ ਇਤੋਂ ਦੀ ਲਿਆ ਕੇ ਇੱਥੇ ਦਰਿਆ 'ਚ ਡੰਪ ਕਰਨਾ ਚਾਹੁੰਦੇ ਆ ਜੀ ਅੱਜ 60 1/2 ਸਤ ਲੜਾਈ ਲੜ ਰਹੇ ਆ ਜੀ ਪਾਣੀ ਨਹੀਂ ਦਰਿਆ 'ਚ ਦਰਿਆ 'ਚ ਜੀ ਟ੍ਰੀਟਮੈਂਟ ਕਰਕੇ ਕਹਿੰਦੇ ਸੀ ਦਰਿਆ 'ਚ ਪਾਣੀ ਨਹੀਂ ਪੈ ਰਿਹਾ ਸਾਡੇ ਦੋਨੇ ਪਿੰਡ ਜਿਹੜੇ ਆ ਉਹ ਜ਼ੀਰੋ ਹੋ ਜਾਣੇ ਆ ਗੁਰੂ ਘਰ ਦੇ ਨਾਲ ਦੀ ਛੜਤ ਵਾਲੀ ਪਾਣੀ ਆਉਣਾ ਪਟਕੇ ਆ ਸਾਰਾ ਵਹਿ ਜਾਣ ਜਿਹੜਾ ਟ੍ਰੀਟਮੈਂਟ ਦਾ ਪਾਣੀ ਤੇ ਖੇਤਾਂ 'ਚ ਨਾਲ ਹਾਂ ਉਹ ਆਪਣੇ ਹਲਕਾ ਓਡੋ ਆਪਣੇ ਪਾਣੀ ਸਾਹਮਣੇ ਸਾਡੇ ਪਿੰਡ ਵਿੱਚ ਦੀ ਪਾਣੀ ਲਿਆ ਕੇ ਇੱਥੇ ਦਰਿਆ 'ਚ ਨਾ ਨਾ ਜੋ ਵੀ ਆਪਣਾ ਉਧਰੋਂ ਯਾਰ ਤੁਸੀਂ ਸਾਰੇ ਤਕੜਿਓ ਜਿੱਦਿ ਤੁਸੀਂ ਸਾਰੀ ਮਨਲਾ ਦਾ ਸੰਗਤ ਨੇ ਤੁਹਾਨੂੰ ਤੁਸੀਂ ਯਾਰ ਜਿਹੜਾ ਇੰਨੀ ਦੇਨ ਰਾਤ ਕਰਕੇ ਤੁਝੇ ਸਾਰਾ ਬਚਾ ਲਿਆ ਮੇਰੇ ਦੇਨ ਰਾਤ ਕੀਤਾ ਜੀ ਮੁਕਤੀ ਲਈ ਤੋਂ ਹੁਣ ਇਥੇ ਕਿਸੇ ਚੀਜ਼ ਦੀ ਲੋੜ ਹੋਏ ਤਾਂ ਮੈਨੂੰ ਦੱਸੋ ਤਾਂ ਜੀ ਮਿੱਟੀ ਪਾਉਣੀ ਆ ਜੀ ਅਸੀਂ ਤੋਂ ਸਾਬ ਤੇ ਇਧਰ ਪੱਥਰ ਆ ਇਹ ਟੁਕਰਾਂ ਤੇ ਜੀ ਇਹੋ ਜਿਹੇ ਆਪਣੇ ਸਾਡੇ ਪੱਥਰ ਤੇ ਸਾਡੀ ਮਿੱਟੀ ਜੀ ਹਾਂ ਹਾਂ ਇਹ ਲਈ ਅੱਛਾ ਤੋਂ ਇਹ ਡੀਜ਼ਲ ਚਾਹੀਦਾ ਤੋਂ ਜੀ ਡੀਜ਼ਲ ਆਂ ਦੀ ਮਿੱਟੀ ਦਿੱਤਾ ਸਾਨੂੰ ਸਾਡੀ ਮਿੱਟੀ ਲਈ ਤੇ ਪੱਥਰ ਲਈ ਜੋ ਵੀ ਤੁਈ ਵੀਲ ਹੋਗਾ ਜੇ ਉਧਰ ਉਤਰਾ ਸੀ ਕੰਮ ਕੀਤਾ ਕਰਾਈਦਾ ਡੀਜ਼ਲ ਤੁਹਾਡੇ ਕੋਲ ਕਿੰਨਾ ਹਜ਼ਾਰ ਲੀਟਰ ਤਾਂ ਆਪਾਂ ਲੈ ਕੇ ਆਏ ਹਾਂ ਕਿੰਨਾ ਚਾਹੀਦਾ ਯਾਰ ਉਤਰਾ ਸੀ ਤਿੰਨ ਯਾਰ ਕਰ ਦਿਓ ਜੀ ਤਿੰਨ ਯਾਰ ਕਰ ਦਿਓ ਟੋਟਲ 2100 ਦੇ ਦਿਓ ਜੀ ਹਾਂਜੀ ਤੇ ਉਹ 1500 ਅਸੀਂ ਮੀਓ ਵਾਲ ਨੂੰ ਦੇ ਦਵਾਂਗੇ 1500 ਆਟਾ ਹੋ ਗਿਆ ਤੇ ਬਾਕੀ ਜੀ ਸਾਨੂੰ ਮਿੱਟੀ ਅਸੀਂ ਜਿੱਦਾਂ ਲਾਵਾਂਗੇ ਕੋਲ ਸਾਹਿਬ ਜੈ ਬੱਲੇ ਜੀ ਤੇ ਅੰਦਰ ਆਜੂ ਕਾਪਰ ਵਿੱਚ ਇੱਕ ਤਾਂ ਇਹ ਕਰਦੇ ਹਾਂ ਹਾਂਜੀ ਮੈਂ 3000 ਲੀਟਰ ਡੀਜ਼ਲ ਦੇ ਦੇਨੇ ਆ ਤੁਹਾਨੂੰ ਆ ਜਰਾ ਸਾਹਿਬ 2 ਲੱਖ ਰੁਪਇਆ ਹੁਣ ਲੈ ਲਓ ਆ ਲਓ ਬੋਲੇ ਹਾਏ ਹਾਏ ਜੀਵਾਨ ਤਕਵੀਰ ਸਿੰਘ ਵਾਲਾ ਜਿੰਦਾਬਾਦ ਜੀਵਾਨ ਤਕਵੀਰ ਸਿੰਘ ਵਾਲਾ ਜਿੰਦਾਬਾਦ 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 ਜੇ ਹੋਰ ਵੀ ਲੋੜ ਪਏ ਤਾਂ ਜਰਾ ਸਾਹਿਬ ਟੈਲੀਫੋਨ ਕਰ ਦਿਓ ਤੇ ਮੈਂ ਨਾਲ ਦੇਣਾ ਭੇਜਦਾ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਜੀ ਨਹੀਂ ਕੋਈ ਗੱਲ ਨਹੀਂ ਜੀ ਤੁਹਾਡੀ ਨਹੀਂ ਜੀ ਆਪਣਾ ਫਰਜ਼ ਹੈ ਆਪਾਂ ਜੇ ਸਾਰੇ ਇਕੱਠੇ ਭਰਾਵਾਂ ਵਾਂਗੂ ਨਹੀਂ ਕੰਮ ਕਰਾਂਗੇ ਤਾਂ ਕਿਵੇਂ ਹੋਊਗਾ ਬੱਸ ਮਾਣ ਦਰਦੇ ਮਾਣ ਆਜੀ ਨਹੀਂ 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 ਯਾਰ ਆਪਾਂ ਦੱਸਾ ਕੀ ਹੈ ਬਹੁਤ ਔਖਾ ਤੁਹਾਡੇ ਟਾਈਮ ਦੇ ਹੋਏ ਆ ਜੀ ਇੱਥੇ ਪੱਥਰ ਲੱਗਾ ਜਦੋਂ ਦਾ ਇੱਥੇ ਨਾ ਸਾਰਾ ਉਦੋਂ ਦਾ ਇਹ ਹੋਇਆ ਹੈ ਉਦੋਂ ਮੁੜ ਕੇ ਕਿਸੇ ਨੇ ਬਾਤ ਨਹੀਂ ਪੁੱਛੀ ਇਹ ਬੰਦ ਕੇਂਦੇ ਜੀ ਆਹ ਦਮਾ ਗਿਆ ਦਮ ਦੇਖੋ ਜਾਂਦਾ ਨਹੀਂ ਤੁਸੀਂ ਆ ਜਿਹੜੇ ਦੇਖੇ ਜਾਂਦੇ ਆ ਕਹਿੰਦੇ ਨਹੀਂ ਦੇਖੇ ਜਾਂਦੇ ਆ ਜੀ ਆਪਾਂ ਜੁਣਾ ਮਰਨਾ ਇੱਥੇ ਤੇ ਵੱਡੇ ਪਾਲ ਸਾਹਿਬ ਨੇ ਸਾਰੀ ਜ਼ਿੰਦਗੀ ਇਸ ਕੰਮ ਜਲਾਈ ਹੈ ਬਿਲਕੁਲ ਜੀਵਾਜ ਤੇ ਮੈਂ ਵੀ ਆਪਣੀ ਪੂਰੀ ਜ਼ਿੰਦਗੀ ਇਸ ਕੰਮ ਲਾਈ ਹੈ ਬਿਲਕੁਲ ਤੇ ਅੱਜ ਕਰਕੇ ਕੋਈ ਅਸੀਂ ਤਾਂ ਦਿਲੋਂ ਸੇਵਾ ਕਰਦੇ ਲੱਗੇ ਆ ਤੇ ਮੈਂ ਤਾਂ ਹੋਰ ਵੀ ਸਾਰਿਆਂ ਨੂੰ ਕਹਿਣਾ ਜਿਹਦੇ ਕੋਲੇ ਜੋ ਕੁਝ ਵੀ ਹੈ ਆ ਸੇਵਾ ਹੈ ਕਿਉਂਕਿ ਲੋਕੀ ਬਹੁਤ ਦੁਖੀ ਹੈ ਜੈ ਜੀ ਹਾਲਾਤ ਮੈਂ ਦੇਖੀ ਹੈ ਮੈਂ ਤਾਂ ਖਾਨਪੁਰ ਤੋਂ ਲੈ ਕੇ ਹਰ ਜਗ੍ਹਾ ਤੇ ਜਾ ਕੇ ਇਸ ਸਾਲ ਕੱਟਣਾ ਮੁਸ਼ਕਲ ਹੋਇਆ ਜੀ ਬਹੁਤ ਜਿਹੜਾ ਸਾਲ ਰਹਿੰਦਾ ਇੱਕ ਨਾ ਬਹੁਤ ਸਾਨੂੰ ਮੁਸ਼ਕਲ ਹੋਇਆ ਚਲੋ